ਲਓ ਜੀ, ਸਿਆਣੇ ਕਹਿੰਦੇ ਨਾ, ਭੱਠਾ ਬਹਿ ਗਿਆ ਤਗੜੇ ਬੰਦੇ ਤੇ ਮਾੜੇ ਬੰਦੇ ਬੋਰ ਬਹਿ ਜਾਣ, ਇੱਕ ਗੱਲ ਏ ਜੀ। ਆਹ ਵੇਖੋ, ਨਿਰਾ ਰੇਤਾ ਹੀ ਰੇਤਾ ਹੋਇਆ। ਬਾਕੀ ਆਪਾਂ ਜਿਵੇਂ ਪੁੱਛਦੇ ਆਂ ਬਈ ਕੀ ਗੱਲ ਏ, ਬਈ ਕਿਉਂ ਇੰਨਾ ਰੇਤਾ ਕੱਢੀ ਬੈਠੇ ਜੇ? ਮਤਲਬ ਬੋਰ ਦਾ ਹਿਸਾਬ ਏ, ਹੈਂ? ਇੱਥੇ ਨੇੜੇ ਹੋ।
ਖਬਰ ਲਾਣੀ।
ਹੋਰ। ਲਓ ਜੀ, ਆਪਾਂ ਆ ਗਏ ਬੋਰ ਤੇ, ਕਹਿੰਦੇ ਬੋਰ ਦਾ ਕੋਈ ਚੱਕਰ ਚੱਲਿਆ ਸੀ। ਇਹ ਇੱਥੇ। ਹਾਂ, ਨਿਰਾ ਰੇਤਾ ਹੀ ਰੇਤਾ ਕੀਤੀ ਬੈਠੇ। ਹਾਂ ਜੀ ਸਾਹਿਬ ਜੀ, ਕੀ ਹਾਲ ਏ ਜੀ?
ਠੀਕ ਹੈ ਜੀ।
ਤੇ ਆਹ ਕਿਵੇਂ ਆ, ਰੇਤਾ ਤਾਂ ਬੜੇ ਢੇਰ ਲਾਈ ਬੈਠੇ, ਕੀ ਆ?
ਬਸ ਜੀ, ਪਰ ਕਈਆਂ ਨੂੰ ਡੋਬੇ ਚ ਮਾਰ ਦਿੱਤਾ, ਕਈਆਂ ਨੂੰ ਮਤਲਬ ਬੋਰ ਨੇ ਮਾਰ ਦਿੱਤਾ।
ਹਾਂ, ਰਹਿੰਦੀ ਕਸਰ ਇਹਨੇ ਬੋਰ ਬਹਿ ਗਿਆ ਸੀ ਕਹਿੰਦੇ, ਹੈਂ?
ਹਾਂ।
ਫੇਰ?
ਫਿਰ ਲੱਖ ਰੁਪਏ ਬੋਰ ਤੇ ਲੱਗਾ ਏ।
ਵਾਹ ਜੀ ਵਾਹ।
ਅਜੇ ਤੇ ਸਮਾਨ ਆਪਦਾ ਸੀ, ਮੋਟਰ ਬਚ ਗਈ।
ਅੱਛਾ, ਅੱਛਾ।
ਤੇ ਨਹੀਂ ਤਾਂ ਫਿਰ ਲੱਗਿਆ।
ਤਾਂ ਕਹਿੰਦੇ ਬਈ ਹਾਂ, ਇਹ ਤਾਂ ਕਹਿੰਦੇ ਬਈ ਜ਼ਿਮੀਂਦਾਰ ਐਵੇਂ ਵੱਜ ਹੈਗਾ ਬਈ ਠੀਕ ਜ਼ਿਮੀਂਦਾਰ ਹੈਗਾ, ਬਾਕੀ ਖੇਡ ਲੱਗੇ ਹੋਏ, ਹਾਂ, ਹਾਂ।
ਖੇਡ ਲੱਗੇ ਹੋਏ ਬਸ। ਬਚਦਾ ਬਚਾਂਦਾ ਕੁਛ ਨਹੀਂ।
ਤੇ ਚਾਰ ਚਾਰ ਬਚਦੇ ਨੇ, ਇਹ ਜਿਹਾ ਪੰਗਾ ਪੈ ਜਾਂਦਾ ਬੋਰ ਵਾਲਾ ਕੀ ਆ ਵੇਖੋ, ਹੈਂ। ਆਹ ਸਾਰੀਆਂ ਪਾਈਪਾਂ ਨਵੀਆਂ ਨਵੀਆਂ ਪਾਉਣੀਆਂ ਪਈਆਂ।
ਨਾ।
ਉਹ ਕਿੰਨੇ ਮਤਲਬ ਹਫ਼ਤਾ ਲੱਗੇ ਰਹੇ ਨੇ।
ਹਾਂ, ਹਫ਼ਤਾ।
ਉਹ ਕਿੰਨਾ ਤੇਲ ਦਾ ਖਰਚਾ, ਰੋਟੀ, ਚਾਹ, ਪਾਣੀ।
ਸਾਰਾ। ਹਾਂ, ਹੋਰ ਕਿਰਾਇਆ 25,000 ਲੱਗ ਗਿਆ।
ਹਾਂ, 25 ਉਹ ਲੱਗ ਗਿਆ, ਹੈਂ।
70,000 ਦੀ ਪਾਈਪਾਂ ਲੱਗ ਗਈਆਂ।
ਦੱਸ, ਮਾੜਾ ਬੰਦਾ ਜ਼ਿਮੀਂਦਾਰ ਕਿੰਨਾ ਔਖਾ ਹੋ ਜਾਂਦਾ ਜੀ, ਮੁਸ਼ਕਲ ਹੋ ਜਾਂਦੀ ਬਹੁਤ ਜ਼ਿਆਦਾ, ਹੈਂ। ਤੇ ਅਜੇ ਉਹ ਖੱਡ ਬਣਾਉਣ ਤੇ ਇੱਥੇ ਫਿਰ ਪਕਾਈ ਲੱਗੇਗੀ, ਹੈ ਨਾ?
5000 ਉਹ ਲੱਗ ਜਾਣਾ।
ਪੰਜ ਉਹ ਲੱਗ ਜਾਣਾ, ਹੈਂ। ਤੇ ਆਹ ਕੀ ਰੇਤਾ ਇੰਨਾ ਵਿੱਚੋਂ ਨਿਕਲਿਆ ਏ?
ਹਾਂ, ਕੈਵਿਟੀ।
ਅੱਛਾ।
ਕੈਵਿਟੀ ਜਦੋਂ ਬਣਾਈ ਏ, ਪਾਈਪਾਂ ਦੇ ਵਿੱਚ ਲਾਈ ਸੀ।
ਅੱਛਾ ਜੀ।
ਤੇ ਕੈਵਿਟੀ ਚਲਾ ਕੇ ਜਦੋਂ ਰੇਤਾ ਕੱਢਿਆ 3 ਘੰਟੇ।
ਨਹੀਂ, ਫਿਲਟਰ ਹੋਰ ਹੁੰਦਾ ਤੇ ਕੈਵਿਟੀ ਹੋਰ ਹੁੰਦੀ ਏ?
ਹਾਂ, ਪਹਿਲਾਂ ਕੈਵਿਟੀ ਚੱਲੀ ਏ। ਅੱਛਾ। ਪਾਈਪਾਂ 'ਚ।
ਠੀਕ ਏ।
ਬਾਅਦ 'ਚ ਮਤਲਬ ਜਦੋਂ ਕੈਵਿਟੀ ਚਾਲੂ ਹੋ ਗਈ ਏ, ਅੱਛਾ। ਬਾਅਦ 'ਚ ਸਮਾਨ ਜਦੋਂ ਪਾਇਆ, ਉਦੋਂ ਫਿਲਟਰ ਪਾ ਕੇ।
ਅੱਛਾ, ਇਹਦੇ ਵਿੱਚ ਇਹ ਡਬਲ ਯਾਨੀ ਫਿਲਟਰ ਵੀ ਏ।
ਹਾਂ, ਤੇ ਕੈਵਿਟੀ।
ਤੇ ਕੈਵਿਟੀ ਵੀ।
ਹਾਂ, ਦੋਨੇ ਚੀਜ਼।
ਅੱਛਾ, ਕੁਝ ਪਾਣੀ ਫਿਲਟਰ ਹੀ ਆਵੇਗਾ।
ਹਾਂ, ਹਾਂ।
ਤੇ ਬਾਕੀ ਥੱਲਿਓਂ ਹੈ। ਕੈਵਿਟੀ ਨਹੀਂ, ਵਾਹ ਜੀ। ਪਰ ਠੀਕ ਏ, ਪਰ ਵਾਰੀ ਵਾਰੀ ਪੈਸਾ ਲਾਣਾ ਔਖਾ ਹੋ ਜਾਂਦਾ ਏ।
ਮਾਲਕ ਦਾ ਭਾਣਾ ਤਾਂ ਬਣਨਾ ਹੀ।
ਹਾਂ, ਉਹ ਤਾਂ ਫਿਰ ਰੱਬ ਦੇ ਵੱਸ ਏ ਜੀ।
ਹਾਂ, ਕਿਸੇ
ਤੇ ਨਹੀਂ, ਇਹਨੂੰ ਹੋਇਆ ਕੀ ਸੀ ਬੋਰ ਨੂੰ ਪੁਰਾਣੇ ਨੂੰ?
ਇਹ ਫਟ ਗਿਆ ਸੀ ਜਦੋਂ ਮੋਟਰ ਕੱਢਣ ਵਿੱਚ ਫਸ ਗਈ, ਪਹਿਲਾਂ ਫੁੱਲਿਆ ਸੀ, ਪਾਣੀ ਦਾ ਲੈਵਲ ਘਟਿਆ ਸੀ।
ਅੱਛਾ ਜੀ।
ਤੇ ਅਸੀਂ 2-3 ਸਾਲ ਬੋਰ ਚਲਾਈ ਰੱਖਾ।
ਉਵੇਂ ਤੀਹ ਤੁੱਕੇ ਨਾਲ ਚਲਾਈ ਗਏ ਮਾੜਾ ਮੋਟਾ।
ਪਤਾ ਨਹੀਂ ਚੱਲਿਆ ਵੀ ਬੋਰ ਸੁੰਗੜਿਆ ਹੋਇਆ ਜਾਂ ਇਕੱਠਾ ਹੋਇਆ ਹੋਇਆ।
ਅੱਛਾ, ਅੱਛਾ।
ਉਸ ਤੋਂ ਬਾਅਦ ਜਦੋਂ ਮੋਟਰ ਬਾਹਰ ਕੱਢੀ, ਅੱਛਾ। ਫਿਰ ਪਤਾ ਚੱਲਾ ਵੀ ਤਾਂ ਬੋਰ ਫੁੱਲਿਆ ਹੋਇਆ ਏ।
ਵੀ ਪਾਈਪ ਟੁੱਟੀ ਹੈ।
ਅੰਦਰ ਸੁੰਗੜ ਗਈ।
ਅੱਛਾ।
ਫਿਰ ਮੋਟਰ ਬੜੀ ਮੁਸ਼ਕਲ ਨਾਲ ਕੱਢੀ।
ਨਹੀਂ, ਪਾਈਪ ਅੰਦਰ ਨੂੰ ਇਕੱਠੀ ਹੋ ਜਾਂਦੀ ਏ?
ਹਾਂ, ਇਕੱਠੀ ਹੋ ਜਾਂਦੀ।
ਕੀ ਗਰਮ ਹੋ ਕੇ ਹੋਈ ਫਿਰ?
ਗਰਮ ਹੋ ਕੇ ਜਦੋਂ ਪਾਣੀ ਜਦੋਂ ਚੱਲਦਾ ਏ ਨਾ, ਅੱਛਾ। ਜਦੋਂ ਪਾਣੀ ਪੂਰਾ ਮੋਟਰ ਨਾ ਮਿਲੇ, ਉਹ ਪਾਣੀ ਗਰਮ ਹੋ ਜਾਂਦਾ ਏ। ਉਹ ਫਿਰ ਗਰਮ ਕਰਕੇ ਤੇ ਉਹ ਬੋਰ ਨੂੰ ਇਕੱਠਾ ਕਰ ਲੈਂਦਾ।
ਵਾਹ, ਫਿਰ ਵੀ ਚਲੋ, ਵਾਹ, ਰੱਬ ਦਾ ਸ਼ੁਕਰ, ਮੋਟਰ ਵੀ ਬਚ ਗਈ ਹੈ।
ਹਾਂ, ਮੋਟਰ ਨਿਕਲ ਗਈ ਬਾਹਰ।
ਹਾਂ, ਨਹੀਂ ਤਾਂ ਉਹ ਕਿੰਨਾ ਲੱਗਣਾ ਸੀ?
ਉਹ ਤਾਂ 50,000 ਰੁਪਏ ਹੋਰ ਲੱਗ ਜਾਣਾ ਸੀ।
ਉਹ 50 ਹੋਰ ਲੱਗਣਾ ਸੀ ਜੇ ਮੋਟਰ ਨੂੰ ਕੋਈ ਗੱਲ ਬਣ ਜਾਂਦੀ ਤਾਂ। ਫਿਰ ਵੀ ਰੱਬ ਦਾ ਸ਼ੁਕਰ ਏ।
ਬੋਰ ਤੇ।
ਹਾਂ, ਲੱਖ ਬੋਰ ਤੇ ਲੱਗ ਹੀ ਗਿਆ ਨਾ।
ਪਹਿਲਾਂ ਲੱਖ ਰੁਪਏ ਲੱਗਦਾ ਸੀ ਪੂਰੇ ਬੋਰ ਤੇ ਮੋਟਰ ਚਲਾ ਕੇ।
ਹੁਣ ਤਾਂ, ਹਾਂ, ਤੇ ਹੁਣ ਵੇਖੋ।
ਹੁਣ 1.5 ਲੱਖ, 50,000।
ਹਾਂ, 50,000 ਵੱਧ ਗਿਆ ਜੀ ਥੋੜੇ ਚਿਰ ਚ।
ਤੇ ਬਾਕੀ ਠੀਕ ਹੈ, ਚਲੋ ਜ਼ਿਮੀਂਦਾਰ ਕਰਨਾ ਸੌਖਾ ਵੀ, ਪਰ ਜਦੋਂ ਆਹ ਮੁਸੀਬਤ ਹਾਂ, ਜਦੋਂ ਆਹ ਮੁਸੀਬਤ ਬਣਦੀ ਨਾ ਬੋਰਾਂ ਵਾਲੀ,
ਨਹੀਂ ਜਾਂਦਾ। ਤੇ ਉਦੋਂ 2 ਸਾਲ, 2 ਸਾਲ ਦੀ ਤੇ ਕਮਾਈ
ਕਮਾਈ ਗਈ ਜੀ, ਗਈ, ਬਿਲਕੁਲ ਜੀ। ਚਲੋ ਠੀਕ ਹੈ, ਹੁਣ ਕੰਮ ਕਰਨਾ ਹੀ ਪੈਂਦਾ ਹੈ, ਜ਼ਿਮੀਂਦਾਰ ਜੇ ਕਰਦੇ ਨਹੀਂ ਤੇ ਲੋਕੀ ਖਾਣ ਪੀਣ ਕਿੱਥੋਂ? ਹਾਂ, ਛੱਡ ਨਹੀਂ ਸਕਦੇ ਆਪਾਂ, ਜਿਵੇਂ ਆਪਾਂ ਰੋਟੀ ਨਹੀਂ ਛੱਡ ਸਕਦੇ।
ਹਾਂ, ਇਸ ਤਰ੍ਹਾਂ ਜ਼ਿਮੀਂਦਾਰ ਨਹੀਂ ਛੱਡ
ਚਲੋ, ਇਹ ਜ਼ਿਮੀਂਦਾਰ ਹੈਗੇ ਨੇ ਪਿੰਡ ਬੂਲਾ ਤੋਂ।
ਹਾਂ, ਬੂਲਾ ਰਾਇਤਾੜ।
ਕਰਜ਼ਾ ਇਹ ਤਾਂ ਚੜ੍ਹਦਾ ਜ਼ਿਮੀਂਦਾਰ, ਹੋਰ ਸ਼ੌਂਕ ਇਹ ਨਹੀਂ ਵੀ ਕੋਈ ਪੈਗ ਸ਼ੈਗ ਲਾਉਂਦੇ ਨੇ, ਕੋਈ ਦਾਰੂ ਪੀਂਦੇ, ਕੋਈ ਮੀਟ ਖਾਂਦੇ ਨੇ।
ਸਿੰਪਲ ਖਾਣਾ ਹੈ।
ਸੁਆਮੀ ਬੰਦੇ ਵਿਚਾਰੇ। ਪਰ ਜਦੋਂ ਆਹ ਮੁਸੀਬਤ ਬਣ ਜਾਂਦੀ ਨਾ, ਕੀ ਕਰੇ ਬੰਦਾ?
ਫਿਰ ਉੱਥੇ
ਜੇ ਨਹੀਂ ਕਰਾਂਦੇ ਬੋਰ ਤੇ ਫਸਲ ਕਿੱਥੋਂ ਚੱਲੇ ਜੀ? ਚਲੋ ਠੀਕ ਹੈ ਜੀ।
ਠੀਕ ਹੈ, ਰਾਧਾ
ਰਾਧਾ ਸੁਆਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।